ਇੱਥੋਂ ਬਨਵਾਲੀਪੁਰ ਤੇ ਰਹਿਣ ਵਾਲੇ।
ਕੀ ਗੱਲ ਹੋਈ ਤੇ ਅੱਜ ਜਿਹੜੀ ਤੁਹਾਡੇ
ਇਹੋ ਹੀ ਅੱਜ ਆਣ ਕੇ ਪੈਲੀ ਵਾਹੁਣ ਡੈ ਪਏ ਸੀ ਤੇ ਇਹ ਦਿਲਬਾਗ ਸਿੰਘ ਹੁਣੀ ਹੋਰ ਪੰਜ ਛੇ ਸੱਤ ਜਣੇ ਸੀ ਤੇ ਤਿੰਨ ਇਹਨਾਂ ਦੇ ਕੋਲ ਤਿੰਨ ਚਾਰ ਰਫਲਾਂ ਸੀ।
ਕੌਣ ਕੌਣ ਆ?
ਆ ਵੀਡੀਓ ਵੀ ਅਸੀਂ ਰਿਕਾਰਡ ਕੀਤੀ ਆ ਤੇ ਰਫਲ ਪੁਲਿਸ ਨੂੰ ਉਦੋਂ ਤੇ ਲੱਭੀ ਨਹੀਂ ਆ ਤੇ ਹੁਣ ਆਣ ਕੇ ਜਿਹੜੀ ਉਹਨਾਂ ਨੇ ਆਵੇ ਕੱਢੀ ਆ। ਬੰਦੇ ਤਿੰਨ ਜਿਹੜੇ ਚੁੱਕ ਕੇ ਲੈ ਕੇ ਗਏ ਆ।
ਕੋਈ ਫਾਇਰ ਉਹਨਾਂ ਕੀਤੇ ਤੁਹਾਡੇ?
ਹਾਂਜੀ, ਬਹੁਤ ਜ਼ਿਆਦਾ ਫਾਇਰ ਹੋਏ ਆ।
ਕੋਈ ਪਹਿਲਾਂ ਵੀ ਤੁਹਾਡਾ ਕੋਈ ਝਗੜਾ ਹੋਇਆ ਸੀ?
ਆ ਵੇਖੋ ਕੱਪੜੇ ਲਿਬੜੇ ਲੰਮੇ ਪੈ ਗਏ ਭਾਜੀ, ਇੱਥੇ ਵੇਖੋ ਕੀ ਬਣਿਆ।
ਹਾਂਜੀ, ਪਹਿਲਾਂ ਵੀ ਪਹਿਲਾਂ ਵੀ ਝਗੜਾ ਸੀ, ਤਿੰਨ ਸੌ ਸੱਤ ਦਾ ਪਰਚਾ ਸੀ ਉਹਦੇ ਤੇ, ਸਾਲ ਹੋ ਗਿਆ ਵਾ, ਅਜੇ ਤੱਕ ਅਰੈਸਟ ਨਹੀਂ ਹੋਇਆ। ਅਸੀਂ ਜਾ ਕੇ ਕਹਿੰਦੇ ਰਹੇ ਪੁਲਿਸ ਨੂੰ ਕਿ ਅਰੈਸਟ ਕਰੋ, ਅਰੈਸਟ ਕਰੋ, ਅਜੇ ਤੱਕ ਉਹਦੀ ਚੰਡੀਗੜ੍ਹ ਜ਼ਮਾਨਤ ਉਹਨੇ ਲਾਈ ਸੀ ਪਰ ਉਹ ਜ਼ਮਾਨਤ ਨਹੀਂ ਉਹਦੀ ਹੋਈ। ਉਹਦੇ ਆਰਡਰ ਜਿਹੜੇ ਉਹ ਤੁਹਾਨੂੰ ਦਿਖਾ ਦਿੰਦੇ ਆ। ਜ਼ਮਾਨਤ ਉੱਥੋਂ ਵਾਲੇ ਜੱਜ ਨੇ ਅਜੇ ਤੱਕ ਨਹੀਂ ਕੀਤੀ।
ਕੋਈ ਤੁਹਾਨੂੰ ਧਮਕੀਆਂ ਵੀ ਦਿੰਦਾ ਸੀ ਤੁਹਾਨੂੰ ਕੋਈ ਧਮਕੀਆਂ?
ਤੁਹਾਡੇ ਨਾਲ ਤੇ
ਬਿਲਕੁਲ ਧਮਕੀਆਂ ਦਿੰਦਾ ਸੀ। ਅਸੀਂ ਤੇ ਬੜੇ ਥਾਈਂ ਇਹਨਾਂ ਦੇ ਉੱਤੇ ਉੱਥੇ ਵੀ ਕੇਸ ਲਾਏ ਹੋਏ ਆ, ਚੰਡੀਗੜ੍ਹ ਵੀ ਚੱਲਣ ਡਿਆ ਸਾਡੇ ਤੇ।
ਪੁਲਿਸ ਤੁਹਾਡੀ ਗੱਲਬਾਤ?
ਨਹੀਂ, ਬਿਲਕੁਲ ਨਹੀਂ ਪੁਲਿਸ ਨੇ। ਇਹੀ ਆ ਵੇਖੋ, ਦੋ ਬੱਚੇ ਹੁਣ ਹਾਰ ਕੇ ਮੈਂ ਉਹ ਕਿਸੇ ਦੇ ਘਰੇ ਘਲਾਏ ਆ ਤੇ ਦੋ ਬੱਚੇ ਸੀ ਉਹਨਾਂ ਦੇ ਮਗਰ ਵੀ ਭੱਜੇ ਭੁੱਜੇ ਆ।
ਘਰ ਖਤਰਾ?
ਬਿਲਕੁਲ ਬ- ਖਤਰਾ ਤੁਹਾਨੂੰ ਆਪ ਹੀ ਦਿੰਦਾ ਜਿਹੜਾ ਸਾਡੇ ਪਿੰਡ ਆਣ ਕੇ ਗੋਲੀਆਂ ਚਲਾਉਣ ਡਏ ਆ ਤੇ ਖਤਰਾ ਤੇ ਫੇਰ ਹੀ ਤੇ ਅਸੀਂ ਅਹ, ਜਿਹੜਾ ਵਾ
ਜੇਕਰ ਤੁਹਾਡੇ ਪਰਿਵਾਰ ਨੂੰ ਕੁਝ ਹੁੰਦਾ
ਰੋਕੋ ਰੋਕੋ ਰੋਕੋ, ਹਾਂਜੀ, ਇੱਕ ਇੱਕ ਮਿੰਟ, ਇੱਕ ਮਿੰਟ।
ਤੇ ਜੇਕਰ ਕੁਝ ਤੇ ਪੈਲੀ ਆ ਤੇ ਇਹਨਾਂ ਨੇ ਜਿਹੜਾ ਵਾ ਮੇਰੇ ਇਹ ਮਤਲਬ ਘਰ ਵਾਲੇ ਨੂੰ ਵੀ ਮਾਰ ਦੇਣਾ ਇਹਨਾਂ ਨੇ ਤੇ ਛੋਟੇ ਛੋਟੇ ਮੇਰੇ ਬੱਚੇ ਆ ਤੇ ਮੈਂ ਪ੍ਰਸ਼ਾਸਨ ਅੱਗੇ ਇਹੋ ਅਪੀਲ ਕਰਦੀ ਹਾਂ ਕਿ ਜਿਹੜੀ ਉਹ ਸਾਡੀ ਹੈਲਪ ਕੀਤੀ ਜਾਵੇ, ਧੱਕਾ ਨਾ ਹੋਵੇ ਸਾਡੇ ਨਾਲ। ਇਹਨਾਂ ਨੇ ਪੈਲੀ ਵੀ ਜਿਹੜੀ ਸਾਡੇ ਤੋਂ ਖੋਹ ਲੈਣੀ ਆ। ਸਾਢੇ ਛੱਬੀ ਲੱਖ ਨੂੰ ਅਸੀਂ ਜਿਹੜੀ ਜ਼ਮੀਨ ਲਈ ਆ। ਪਹਿਲਾਂ ਵੀ ਜਿਹੜਾ ਇਹਨਾਂ ਤੇ ਪਰਚਾ ਚੱਲਣ ਡਿਆ।
ਝਗੜਾ ਭਾਈ ਅਸੀਂ ਦੋ ਹਜ਼ਾਰ ਚੌਦਾਂ ਤੇ ਪੰਦਰਾਂ ਦੇ ਵਿੱਚ ਜ਼ਮੀਨ ਲਈ। ਇਹ ਜਿਹੜੇ ਢੋਟੀਆਂ ਦਾ ਇੱਕ ਹੈਗਾ ਵਿਅਕਤੀ ਦਿਲਬਾਗ ਸਿੰਘ, ਇਹਨੇ ਲਿਆਣ ਕੇ ਵਿੱਚ ਝਗੜਾ ਪਾਤਾ ਕਿ ਇਹ ਕਹਿੰਦਾ ਮੈਂ ਵੀ ਲਈ, ਬਸ ਇਹੋ ਹੀ ਰੱਟਾ ਚੱਲੀ ਜਾਂਦਾ। ਸਾਡੇ ਨਾਲ ਇੰਤਕਾਲ ਹੋਏ ਆ, ਬਕਾਇਦਾ ਅਸੀਂ ਲਿਮਟਾਂ ਤੱਕ ਬਣਾਈ, ਤਾਂ ਵੀ ਇਹ ਵੇਖ ਲਓ ਪੈਲੀ ਦਾ ਕੋਈ ਕਿਸੇ ਬੰਨੇ ਨਹੀਂ ਕੋਈ ਗੱਲ ਚੱਲਣ ਡਈ। ਜਦੋਂ ਇੱਥੇ ਵੇਖ ਲਓ ਪੈਲੀ ਇਸ ਤਰ੍ਹਾਂ ਹੀ ਅਦਾਲਤ ਤੇ ਛੱਡਿਆ ਕਿ ਚਲੋ ਅਦਾਲਤ ਫੈਸਲਾ ਕਰੂ, ਇਹ ਆਣ ਕੇ ਇੱਥੇ ਚਲਾਕੀਆਂ ਕਰਦਾ। ਅੱਗੇ ਮੇਰੇ ਗੋਲੀ ਮਾਰ ਗਿਆ ਤੇ ਮੈਂ ਉਦੋਂ ਇਹਨੂੰ ਸਾਲ ਭਰ ਤੇ ਪਰਚਾ ਕੱਟਿਆ ਰਿਹਾ ਤਿੰਨ ਸੌ ਸੱਤ ਦਾ, ਪੁਲਿਸ ਨੇ ਇਹਨੂੰ ਹੱਥ ਤੱਕ ਨਹੀਂ ਪਾਇਆ। ਹੁਣ ਵੀ ਇਹਦੀ ਜ਼ਮਾਨਤ ਅਜੇ ਨਹੀਂ ਹੋਈ, ਉੱਦਾਂ ਹੀ ਤੁਰਿਆ ਫਿਰਦਾ। ਹੁਣ ਫੇਰ ਪੈਲੀ ਵਾਹੁਣ ਆ ਗਿਆ, ਅੱਜ ਫੇਰ ਨਹੀਂ ਸਾਡੇ ਨਾਲ ਝਗੜਾ ਕਰਦਾ।
ਫਾਇਰ ਵੀ
ਫੈਰ ਕੀਤੇ ਆ ਬੰਦੇ ਨਾਲ ਹੀ, ਮੁੜ ਕੇ ਬੰਦੇ ਕੋ ਇੱਧਰ ਆਓ, ਪੱਠਿਆਂ ਦਾ ਨਹੀਂ ਹੋ ਕੇ ਭੱਜ ਗਏ। ਆਹੋ, ਪੋਲੀਟੀਕਲ ਪ੍ਰੈਸ਼ਰ ਹੀ ਆ, ਤੁਹਾਨੂੰ ਵੀ ਪਤਾ ਹੀ ਹੁਣ ਜੋ ਕੁਛ ਚੱਲਣ ਡਿਆ।
ਤੁਹਾਨੂੰ
ਹੋਰ ਬੰਦੇ ਹੈਗੇ ਸੀ, ਸਾਡੀ ਨਿਗਾਹ ਛੇ ਸੱਤ ਬੰਦੇ ਹੋਣਗੇ, ਛੇ ਕੁ ਬੰਦੇ ਹੋਣਗੇ।
ਕਿੰਨੇ ਕੁ ਬੰਦੇ ਅੱਜ ਕਿੰਨੇ ਕੁ ਬੰਦੇ ਆਏ? ਕਿੰਨੇ ਕੁ ਕਿੰਨਾ ਕੁ ਹਥਿਆਰ ਕਿੰਨਾ ਕੁ?
ਹਥਿਆਰ ਕਾਫੀ ਭਾਰਾਂ ਇੱਥੇ ਫਾਇਰ ਹੋਏ, ਜਿਹਨਾਂ ਨੂੰ ਮਰਜ਼ੀ ਪੁੱਛ ਲਿਓ, ਤੇ ਘੱਟ ਤੋਂ ਘੱਟ ਤਿੰਨ ਹਥਿਆਰ ਹੋਣਗੇ, ਵੱਖਰੇ ਵੱਖਰੇ ਹਥਿਆਰਾਂ ਦੇ ਨਾਲ ਗੋਲੀਆਂ ਚੱਲਣ ਡੀਆਂ।
ਸਹੀ ਮੌਕੇ ਤੇ ਪੁਲਿਸ ਸਹੀ ਮੌਕੇ ਤੇ
ਹਾਂਜੀ, ਪੁਲਿਸ ਬਾਅਦ ਚ ਆਈ। ਹਾਂਜੀ,
ਗ੍ਰਿਫਤਾਰੀ ਵੀ ਕੀਤੀ ਗਈ, ਫੜਿਆ ਗਿਆ?
ਗ੍ਰਿਫਤਾਰੀ ਹਾਂਜੀ ਹੋਈ ਹੈ ਸ਼ਾਇਦ ਉਹਨਾਂ ਦੀ, ਉਹਨਾਂ ਦੀ ਹੋਈ ਤੇ ਪਰਚਾ ਹੈਗਾ।
ਕਿਹਦੀ ਹੋਈ ਹੈ? ਅੱਗੇ
ਹਾਂਜੀ, ਅਸੀਂ ਬਹੁਤ ਵਾਰਾਂ ਜਾ ਕੇ ਕਿਹਾ ਵਾ ਕਿ ਉਹਨੂੰ ਅਰੈਸਟ ਕਰੋ, ਅਰੈਸਟ ਕਰੋ, ਉਦੋਂ ਤੇ ਪੁਲਿਸ ਨੇ ਹੱਥ ਨਹੀਂ ਪਾਇਆ, ਤੇ ਜੇ ਉਦੋਂ ਹੱਥ ਪਾਇਆ ਹੁੰਦਾ ਤੇ ਆਹ ਕੰਮ ਹੁੰਦਾ ਹੀ।
ਕੀ ਕਰਦੇ।
ਹਾਂਜੀ, ਅਸੀਂ ਤੇ ਇਹੋ ਚਾਹੁੰਦੇ ਹਾਂ ਇਨਸਾਫ ਹੋਵੇ। ਅਸੀਂ ਜ਼ਮੀਨ ਲਈ, ਸਾਡੇ ਨਾਂ ਇੰਤਕਾਲ ਹੋਇਆ, ਬਕਾਇਦਾ ਅਸੀਂ ਇਹ ਲਿਮਟਾਂ ਬਣਾਈਆਂ ਤੇ ਜੋ ਅਸਲੀਅਤ ਆ ਉਹ ਹੋਵੇ। ਹੁਣ ਇੱਕੇ ਬੰਦੇ ਦਾ ਲਈ ਬਸ ਥੋੜਾ ਹੋਈ ਜਾਣਾ। ਤਿੰਨ ਕਿੱਲੇ ਜ਼ਮੀਨ ਹੈ।
ਤੁਹਾਡੀ ਆਪਦੀ ਮਾਲਕੀ ਹੈ?
ਹਾਂ, ਨਹੀਂ, ਅਸੀਂ ਬੈ ਲਈ। ਹਾਂਜੀ, ਚੌਦਾਂ ਪੰਦਰਾਂ ਇਹਦੀ ਜੇ ਰਜਿਸਟਰੀ ਹੈਗੀ, ਬਾਅਦ ਦੀ ਰਜਿਸਟਰੀ ਹੈ, ਇਹ ਵਿਖਾਉਂਦਾ ਨਹੀਂ, ਅਜੇ ਤੱਕ ਇਹਨੇ ਪੇਸ਼ ਨਹੀਂ ਕੀਤੀ।
ਸਾਨੂੰ ਇੱਕ ਅ, ਇਤਲਾਹ ਮਿਲੀ ਸੀ ਕਿ ਹਰਪਾਲ ਸਿੰਘ ਅ, ਜਿਹੜਾ ਬਨਵਾਲੀਪੁਰ ਦਾ ਰਹਿਣ ਵਾਲੇ ਆ ਤੇ ਦਿਲਬਾਗ ਸਿੰਘ ਜਿਹੜਾ ਢੋਟੀਆਂ ਦੇ ਰਹਿਣ ਵਾਲੇ, ਇਹਨਾਂ ਦਾ ਕੋਈ ਆਪਸ ਵਿੱਚ ਡਿਸਪਿਊਟ ਜ਼ਮੀਨ ਨੂੰ ਲੈ ਕੇ ਚੱਲ ਰਿਹਾ, ਜਿਹਦੇ ਸੰਬੰਧ ਵਿੱਚ ਅ, ਜੋ ਵੀ ਕਾਰਵਾਈ ਬਣਦੀ ਹੈ, ਅਸੀਂ ਉਹ ਅਮਲ ਵਿੱਚ ਲਿਆ।
ਕੋਈ ਫਾਇਰ ਬੜੀ ਹੈ।
ਹਾਂਜੀ, ਫਾਇਰਿੰਗ ਦੀ ਸਾਨੂੰ ਇਤਲਾਹ ਮਿਲੀ ਆ ਤੇ ਤਫਤੀਸ਼ ਕਰ ਰਿਹਾ। ਜਿਹੋ ਜੋ ਵੀ ਮੌਕੇ ਦੇ ਅ, ਹਾਲਾਤ ਪਾਏ ਗਏ, ਇੱਕ ਦੂਜੇ ਦੇ ਖਿਲਾਫ ਜੋ ਵੀ ਬਣਦੀ ਹੋਈ ਕਾਰਵਾਈ ਅਮਲ ਵਿੱਚ ਲਿਆਂਦੀ।